ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ, ਜਿੱਥੇ ਜਿਹੜੇ ਬੱਚੇ ਗੁਰਬਾਣੀ ਦਾ ਪਾਠ ਤੇ ਕੀਰਤਨ ਸਿੱਖ ਰਹੇ ਨੇ, ਉਹਨਾਂ ਦੇ ਜੋ ਗਾਇਨ ਕੀਤੇ ਹੋਏ ਸ਼ਬਦ ਪ੍ਰਭਾਤ ਫੇਰੀਆਂ ਦੇ ਵਿੱਚ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾਂਦੇ ਨੇ, ਉੱਥੇ ਗੁਰਬਾਣੀ ਦੇ ਸ਼ਬਦਾਂ ਦੇ ਅਰਥ ਵੀ ਸਾਂਝੇ ਕੀਤੇ ਜਾਂਦੇ ਨੇ ਤੇ ਨਾਲ ਨਾਲ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਸਿੱਧ ਗੋਸ਼ਟ, ਉਸ ਦੀ ਸਾਂਝ ਵੀ ਆਪ ਸੰਗਤਾਂ ਦੇ ਨਾਲ ਪਾਈ ਜਾਂਦੀ ਹੈ। ਇਸ ਕਰਕੇ YouTube ਦੇ ਇਸ ਚੈਨਲ ਨੂੰ ਆਓ ਗੁਰਬਾਣੀ ਵੀਚਾਰੀਏ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਕਰਨ ਤੋਂ ਬਾਅਦ ਸ਼ੇਅਰ ਵੀ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਲਾਈਕ ਵੀ ਕਰੋ। ਆਓ ਸਿੱਧ ਗੋਸ਼ਟ ਬਾਣੀ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਜੀ, ਉਹਦੀ ਜਿਹੜੀ 43 ਤੇ 44 ਨੰਬਰ ਪੌੜੀ ਹੈ, ਉਹਦੀ ਸਾਂਝ ਪਾਈਏ। ਇੱਕ ਪੌੜੀ ਦੇ ਵਿੱਚ ਸਵਾਲ ਨੇ, ਇੱਕ ਪੌੜੀ ਦੇ ਵਿੱਚ ਜਵਾਬ ਨੇ। ਸਿੱਧਾਂ ਨੇ ਸਤਿਗੁਰੂ ਨੂੰ ਸਵਾਲ ਕੀਤੇ ਨੇ, ਸਤਿਗੁਰੂ ਨੇ ਜਵਾਬ ਦਿੱਤੇ ਨੇ। ਆਓ ਸਭ ਤੋਂ ਪਹਿਲਾਂ ਇਹਨਾਂ ਦੋਨਾਂ ਪੌੜੀਆਂ ਦਾ ਜਿਹੜਾ ਪਾਠ ਹੈ ਉਹ ਕਰੀਏ। ਕਵਣ ਮੂਲ ਕਵਣ ਮਤ ਵੇਲਾ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਕਵਣ ਕਥਾ ਲੇ ਰਹੋ ਨਿਰਾਲੇ, ਬੋਲੇ ਨਾਨਕ ਸੁਣੋ ਤੁਮ ਬਾਲੇ। ਏਸ ਕਥਾ ਕਾ ਦੇ ਵਿਚਾਰ, ਭਵਜਲ ਸ਼ਬਦ ਲੰਘਾਵਣ ਹਾਰ। ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਅਕਥ ਕਥਾ ਲੇ ਰਹੋ ਨਿਰਾਲਾ, ਨਾਨਕ ਜੁਗ ਜੁਗ ਗੁਰ ਗੋਪਾਲਾ। ਏਕ ਸ਼ਬਦ ਜਿਤ ਕਥਾ ਵਿਚਾਰੀ, ਗੁਰਮੁਖ ਹਉਮੈ ਅਗਨ ਨਿਵਾਰੀ। ਇਸ ਤਰ੍ਹਾਂ ਪਾਠ ਪੜ੍ਹਨਾ ਹੈ। ਆਓ ਹੁਣ ਪਹਿਲੇ ਸਤਿਗੁਰ ਦੇ ਉੱਤੇ ਜੋ ਸਿੱਧਾਂ ਨੇ ਸਵਾਲ ਕੀਤੇ ਨੇ, ਸਤਿਗੁਰ ਨੇ ਬਾਣੀ ਦੇ ਵਿੱਚ ਉਹਨਾਂ ਨੂੰ ਲਿਖਿਆ ਹੋਇਆ ਹੈ। ਸਭ ਤੋਂ ਪਹਿਲਾ ਸਵਾਲ ਹੈ ਜਿਹੜਾ 43ਵੀਂ ਪੌੜੀ ਦਾ, ਕਵਣ ਮੂਲ। ਇਸ ਸੰਸਾਰ ਦੇ ਵਿੱਚ ਜੀਵ ਦਾ ਮੂਲ ਕਿਆ ਹੈ? ਕਵਣ ਮਤ ਵੇਲਾ, ਮਤ ਦੇ ਤੱਤੇ ਨੂੰ ਸਿਆਰੀ ਲੱਗੀ ਹੋਈ ਹੈ, ਭਾਵ ਮਤ, ਜਿਹਨੂੰ ਅਸੀਂ ਅਕਲ ਕਹਿ ਲਈਏ, ਕਿਹੜੀ ਮਤ ਲੈਣ ਦਾ ਵੇਲਾ ਹੈ? ਹੁਣ ਇਸੇ ਤਰ੍ਹਾਂ ਹੀ 44 ਨੰਬਰ ਪੌੜੀ ਚ ਆਈਏ ਤਾਂ ਜਵਾਬ ਹੈ ਪਵਨ ਆਰੰਭ।
ਜੀਵ ਦਾ ਮੂਲ ਹੈ ਸਾਹ। ਹਮ ਆਦਮੀ ਹਾਂ ਇਕਦਮੀ, ਅਗਰ ਦਮ ਆਂਦੇ ਹੈ ਜਿਉਂਦੇ ਹਾਂ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਆਰੰਭ ਜਿਹੜੀ ਹੈ, ਜੋ ਮੂਲ ਹੈ ਜੀਵ ਦਾ, ਉਹ ਹਵਾ ਹੈ, ਪ੍ਰਾਣ ਨੇ। ਪਵਨ ਆਰੰਭ, ਕਵਣ ਮੂਲ ਪੁੱਛਿਆ ਸੀ, ਆਰੰਭ ਕਿਆ ਹੈ? ਸਵਾਸ। ਫਿਰ ਕਵਣ ਮਤ ਵੇਲਾ, ਜਵਾਬ ਹੈ ਸਤਿਗੁਰ ਮਤ ਵੇਲਾ। ਕਿਹੜੀ ਮਤ ਲੈਣ ਦਾ ਵੇਲਾ ਹੈ? ਸਤਿਗੁਰ ਕਹਿੰਦੇ ਨੇ ਇਹ ਗੁਰੂ ਦੀ ਮਤ ਲੈਣ ਦਾ ਵੇਲਾ ਹੈ। ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ, ਤੇਰਾ ਗੁਰੂ ਕੌਣ ਹੈ ਜਿਸ ਦਾ ਤੂੰ ਚੇਲਾ ਹੈ? ਸਤਿਗੁਰੂ ਕਹਿੰਦੇ ਨੇ ਮੇਰਾ ਗੁਰੂ ਹੈ ਸ਼ਬਦ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸੁਰਤ ਦੀ ਧੁਨ, ਭਾਵ ਸੁਰਤ ਨੂੰ ਟਿਕਾ ਵਿੱਚ ਲਿਆ ਕੇ ਗੁਰੂ ਦੇ ਸ਼ਬਦ ਨੂੰ ਸੁਣਨਾ। ਗੁਰੂ ਦਾ ਸ਼ਬਦ ਹੈ ਜਿਹੜਾ ਉਹ ਗੁਰੂ ਹੈ, ਸ਼ਬਦ ਗੁਰੂ ਹੈ ਤੇ ਸੁਰਤ ਜਿਹੜੀ ਉਹ ਚੇਲਾ ਹੈ। ਤੋ ਸਤਿਗੁਰ ਨੇ ਇਸ ਤਰ੍ਹਾਂ ਜਵਾਬ ਦਿੱਤਾ ਸੀ। ਉਹਨਾਂ ਨੇ ਕਿਹਾ ਤੇਰਾ ਕਵਣ ਗੁਰੂ, ਸਤਿਗੁਰ ਨੇ ਕਿਹਾ ਸ਼ਬਦ ਗੁਰੂ। ਉਹਨਾਂ ਨੇ ਕਿਹਾ ਜਿਹਦਾ ਤੂੰ ਚੇਲਾ ਕੌਣ ਹੈ? ਸਤਿਗੁਰ ਨੇ ਕਿਹਾ ਸੁਰਤ ਮੇਰੀ ਚੇਲਾ ਹੈ। ਫਿਰ ਅੱਗੇ ਸਵਾਲ ਕਰਦੇ ਨੇ ਕਵਣ ਕਥਾ ਲੈ ਰਹੋ ਨਿਰਾਲੇ। ਰਹੋ ਜਦੋਂ ਹਾਹੇ ਨੂੰ ਔਂਕੜ ਆਵੇ ਅਖੀਰਲੇ ਅੱਖਰ ਦੇ ਵਿੱਚ ਤਾਂ ਉਹ ਸੈਕੰਡ ਪਰਸਨ ਵਾਸਤੇ, ਯਾਨੀ ਦੂਜੇ ਵਾਸਤੇ, ਜਿਹਨੂੰ ਕਹਿ ਰਹੇ ਹੋ ਤੁਸੀਂ ਉਹਦੇ ਵਾਸਤੇ ਹੁੰਦਾ। ਤੋ ਕਵਣ ਕਥਾ ਲੈ ਰਹੋ ਨਿਰਾਲੇ, ਤੋ ਕਿਹੜੀ ਕਥਾ ਕਿਹੜੀ ਗੱਲ ਲੈ ਕੇ ਸੰਸਾਰ ਤੋਂ ਤੁਸੀਂ ਨਿਰਾਲੇ ਹੋ? ਬੋਲੇ ਨਾਨਕ, ਨਾਨਕ ਜੀ ਕਹਿੰਦੇ ਨੇ, ਸਿੱਧ ਕਹਿਣ ਲੱਗੇ ਸੁਣੋ ਤੁਮ ਬਾਲੇ, ਕਿ ਇਹ ਬਾਲਕ ਤੂੰ ਸੁਣ, ਇਹ ਸਾਨੂੰ ਦੱਸ ਕਿਹੜੀ ਕਥਾ ਲੈ ਕੇ ਤੁਸੀਂ ਸੰਸਾਰ ਤੋਂ ਕਿਹੜੀ ਗੱਲ ਲੈ ਕੇ ਨਿਰਾਲੇ ਹੋ? ਫਿਰ ਸਤਿਗੁਰ ਜਵਾਬ ਦਿੰਦੇ ਨੇ ਅਕਥ ਕਥਾ ਲੈ ਰਹੋ ਨਿਰਾਲਾ। ਇਹ ਰਹੋ ਫਸਟ ਪਰਸਨ ਹੈ, ਇਹਨੂੰ ਉੱਤਮ ਪੁਰਖ ਜਾਂ ਪਹਿਲਾ ਪੁਰਖ ਕਹਿੰਦੇ ਨੇ। ਇਸ ਕਰਕੇ ਊੜੇ ਨਾਲ ਔਂਕੜ ਲੱਗੀ ਹੈ, ਬਿੰਦੀ ਲਾ ਕੇ ਬੋਲਿਆ ਜਾਣਾ ਰਹੋ, ਮੈਂ ਰਹਿੰਦਾ ਹਾਂ। ਉਹਨਾਂ ਸਵਾਲ ਕੀਤਾ ਸੀ ਕਵਣ ਕਥਾ, ਸਿੱਧਾਂ ਨੇ ਕਵਣ ਕਥਾ ਲੈ ਰਹੋ ਨਿਰਾਲੇ, ਰਹੋ ਭਾਵ ਤੁਮ ਰਹੋ, ਤੁਸੀਂ ਵੱਖਰੇ ਕਿਹੜੀ ਗੱਲ ਕਰਕੇ ਹੋ? ਤਾਂ ਸਤਿਗੁਰ ਨੇ ਕਿਹਾ ਅਕਥ ਕਥਾ, ਜਿਸ ਪ੍ਰਮਾਤਮਾ ਦੀ ਕਥਾ ਬਿਆਨ ਨਹੀਂ ਕੀਤੀ ਜਾ ਸਕਦੀ, ਕਹੀ ਨਹੀਂ ਜਾ ਸਕਦੀ, ਦੱਸੀ ਨਹੀਂ ਜਾ ਸਕਦੀ, ਉਹਦੀ ਗੱਲ ਕਰਕੇ ਮੈਂ ਸੰਸਾਰ ਤੋਂ ਨਿਰਲੇਪ ਹੋ ਗਿਆ, ਨਿਰਾਲਾ ਹੋ ਗਿਆ ਹਾਂ। ਨਾਨਕ ਜੁਗ ਜੁਗ ਗੁਰ ਗੋਪਾਲਾ, ਬੋਲੇ ਨਾਨਕ ਸੁਣੋ ਤੁਮ ਬਾਲੇ। ਉਹਨਾਂ ਨੇ ਸਵਾਲ ਕੀਤਾ ਸੀ, ਸਿੱਧ ਕਹਿੰਦੇ ਨੇ, ਨਾਨਕ ਜੀ ਕਹਿੰਦੇ ਨੇ ਕਿ ਹੇ ਬਾਲਕ ਸੁਣ, ਇਸ ਕਥਾ ਦਾ ਵਿਚਾਰ ਦੇ ਕਿ ਤੂੰ ਸੰਸਾਰ ਤੋਂ ਨਿਰਾਲਾ ਕਿਵੇਂ ਹੈ? ਸਤਿਗੁਰ ਨੇ ਕਿਹਾ ਕਿ ਮੈਂ ਉਸ ਰੱਬ ਦੀ ਗੱਲ ਕਰਦਾ ਹਾਂ। ਕਿਹੜੇ ਰੱਬ ਦੀ? ਨਾਨਕ, ਹੇ ਨਾਨਕ, ਜੁਗ ਜੁਗ ਹਰੇਕ ਯੁੱਗ ਵਿੱਚ ਗੁਰ ਗੋਪਾਲਾ, ਉਹ ਗੁਰੂ ਉਹ ਪਰਮਾਤਮਾ ਹਰੇਕ ਯੁੱਗ ਦੇ ਵਿੱਚ ਹੈ ਜਿਹੜਾ, ਮੈਂ ਉਹਦੀ ਗੱਲ ਕਰਕੇ ਨਿਰਾਲਾ ਹੋ ਗਿਆ ਹਾਂ। ਫਿਰ ਅੱਗੇ ਸਵਾਲ ਕਰਦੇ ਨੇ ਫਿਰ, ਏਸ ਕਥਾ ਕਾ ਦੇ ਵਿਚਾਰ, ਹੇ ਨਾਨਕ ਜੀ, ਇਸ ਗੱਲ ਦੀ ਵਿਚਾਰ ਦਿਓ। ਸਿੱਧਾਂ ਨੇ ਸਵਾਲ ਕੀਤਾ। ਭਵਜਲ ਸ਼ਬਦ ਲੰਘਾਵਣ ਹਾਰ, ਕਿ ਗੁਰੂ ਦਾ ਸ਼ਬਦ ਸੰਸਾਰ ਭਵਜਲ ਤੋਂ ਪਾਰ ਕਰਨ ਵਾਲਾ ਕਿਵੇਂ ਹੈ? ਤੋ ਸਤਿਗੁਰ ਕਹਿੰਦੇ ਨੇ ਏਕ ਸ਼ਬਦ, ਗੁਰੂ ਦਾ ਇੱਕ ਸ਼ਬਦ, ਜਿਤ ਕਥਾ ਵਿਚਾਰੀ, ਜਿਤ ਦੇ ਤੱਤੇ ਨੂੰ ਔਂਕੜ ਲੱਗੀ ਹੋਈ ਹੈ, ਜਿਸ ਦੇ ਨਾਲ ਰੱਬ ਦੀ ਗੱਲ ਦੀ ਵਿਚਾਰ ਕੀਤੀ ਵਿਚਾਰੀ ਜਾ ਸਕਦੀ ਹੈ, ਉਹ ਹੈ ਇੱਕ ਸ਼ਬਦ, ਗੁਰੂ ਦਾ ਸ਼ਬਦ। ਗੁਰਮੁਖ ਹਉਮੈ ਅਗਨ ਨਿਵਾਰੀ, ਗੁਰੂ ਦੇ ਮੁਖ ਲੱਗ ਕੇ, ਭਾਵ ਗੁਰੂ ਦਾ ਸਿੱਖ ਬਣ ਕੇ ਜਿਹੜੀ ਹੰਕਾਰ ਦੀ ਅੱਗ ਹੈ ਨਾ, ਉਹ ਨਿਵਾਰੀ ਜਾਂਦੀ ਹੈ, ਤਾਂ ਕਿ ਸੰਸਾਰ ਸਮੁੰਦਰ ਤੋਂ ਪਾਰ ਹੋਇਆ ਜਾ ਸਕੇ। ਨਹੀਂ ਤਾਂ ਹੰਕਾਰ ਜਿਹੜਾ ਹੈ ਪਰਮਾਤਮਾ ਪਰਮੇਸ਼ਰ ਦਾ ਨਾਮ ਨਹੀਂ ਜਪਣ ਦਿੰਦਾ ਤੇ ਜੀਵ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਹੋ ਸਕਦਾ। ਸੋ ਇਸ ਤਰ੍ਹਾਂ ਸਤਿਗੁਰ ਦੇ ਨਾਲ ਸਿੱਧਾਂ ਨੇ ਸਵਾਲ ਕੀਤੇ ਨੇ ਤੇ ਸਤਿਗੁਰੂ ਨੇ ਬਾਖੂਬੀ ਉਹਨਾਂ ਦੇ ਸਾਰੇ ਜਵਾਬ ਦਿੱਤੇ ਹੋਏ ਨੇ। 43 ਤੇ 44 ਨੰਬਰ ਪੌੜੀ ਦੇ ਵਿੱਚ ਇਹ ਸਾਰੇ ਸਵਾਲ ਜਵਾਬ ਸਤਿਗੁਰ ਦੇ ਜਿਹੜੇ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।